भूपेंद्र शर्मा जी।
भूपेंद्र सिंह, कहाँ काम करते हो आप?
कचहरी में जी।
चाय का काम करते हो?
चाय का दुकान है।
अच्छा, क्या देखा आपने, कैसे पता लगा?
सोचा उसकी जान बचा ली बस।
नहीं, कैसे पता लगा डोर में?
मैं उसको चाय लेके जा रहा था, मैं देखा वो फंसा है, उसको बचाना चाहिए।
अच्छा, कितनी देर से फंसा हुआ था?
बहुत देर, काफ़ी घंटा हो गया।
चाइना डोर थी वो?
हाँ जी।
अच्छा, उसका डैमेज हो गया उन्होंने मोटा?
हाँ जी, हल्का हो गया।
काफी लोग थे जो देख रहे थे, किसी ने हिम्मत नहीं की, लेकिन आपने हिम्मत की, पेड़ पे चढ़ गए।
हाँ जी।
डर नहीं लगा?
डर तो लगा, फिर भी मैं कहा चल कोई जो होगा देखा जाए।
आपको भी ਸੱਟ लग सकती थी।
खुशी है, एक बेजुबान की जान बचाई है।
ठीक।
ਭਾਜੀ, ਆਪਾਂ ਅਕਸਰ ਕਹਿੰਦੇ ਆ ਵੀ ਜਿਹੜੀ ਚਾਈਨਾ ਡੋਰ ਆ ਹਾਨੀਕਾਰਕ ਹੈ। ਇੱਕ ਵਾਰ ਫਿਰ ਮਾਮਲਾ ਹੈ ਡੀਸੀ ਦਫਤਰ ਦੇ ਵਿੱਚ ਇੱਕ ਕਬੂਤਰ ਡੋਰ 'ਚ ਫਸਿਆ, ਕੀ ਕਹੋਗੇ?
ਹਾਂਜੀ ਭਾਜੀ, ਅਸੀਂ ਵੀ ਹੁਣੇ ਹੀ ਆਏ, ਕੋਈ ਕੰਮ ਆਏ ਸੀਗੇ। ਮੈਂ ਦੇਖਿਆ ਕਿ ਕਬੂਤਰ ਫਸਿਆ ਹੋਇਆ, ਦੇਖ ਕੇ ਬੜਾ ਮਨ ਨੂੰ ਉਹ ਹੋਇਆ ਕਿ ਇੱਕ ਬੇਜ਼ਬਾਨ ਆ, ਉਹ ਤਾਂ ਆਵਾਜ਼ ਵੀ ਨਹੀਂ ਮਾਰ ਸਕਦਾ ਹੈਗਾ ਕਿ ਆਪਾਂ ਨੂੰ ਮੈਨੂੰ ਬਚਾ ਲਓ। ਆਪਾਂ ਕੁਦਰਤੀ ਨਿਗਾਹ ਪਈ ਸਾਰਿਆਂ ਦੀ, ਤੁਸੀਂ ਵੀ ਖੜੇ ਸੀ, ਪੱਤਰਕਾਰ ਵੀਰ ਹੋਰ ਵੀ ਖੜੇ ਸੀ, ਦੇਖ ਰਹੇ ਹਾਂ। ਭਾਜੀ, ਮੈਂ ਇਹੀ ਕਹਿਣਾ ਚਾਹ ਰਿਹਾ ਕਿ ਆਪਣੇ ਲੋਕ ਨਾ ਬੇਰਹਿਮ ਹੋ ਚੁੱਕੇ ਆ, ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈਗੀ ਆ ਕਿ ਸੋਚਣਾ ਚਾਹੀਦਾ, ਪੰਛੀ ਵੀ ਹੈਗੇ ਆ, ਜਾਨਵਰ ਵੀ ਹੈਗੇ ਆ, ਤੁਸੀਂ ਆਪਣੀ ਜ਼ਿੰਦਗੀ ਨਾਲ ਉਹਨਾਂ ਦਾ ਵੀ ਖਿਆਲ ਰੱਖੋ ਨਾ। ਲੋਕੀ ਆਪਣੇ ਸ਼ੌਂਕ ਪਿੱਛੇ ਦੇਖਦੇ ਨਹੀਂ, ਡੋਰ ਕੱਟੀ ਜਾਂਦੀ ਆ, ਪਤੰਗ ਫਸ ਜਾਂਦੇ ਆ, ਡੋਰਾਂ 'ਚ ਪੰਛੀ ਫਸਦੇ ਆ। ਇਹ ਲੋਕਾਂ ਨੂੰ ਖੁਦ ਚਾਹੀਦਾ ਕਿ ਬੇਨਤੀ ਕਰਦੇ ਆ ਕਿ ਤੁਸੀਂ ਆਪਣੇ ਸ਼ੌਂਕ ਦੇ ਪਿੱਛੇ ਕਿਸੇ ਦੀ ਜਾਨ ਨੂੰ ਜੋਖਿਮ 'ਚ ਨਾ ਪਾਓ ਤੇ ਕੋਸ਼ਿਸ਼ ਕਰੋ ਜਿੰਨੀ ਕਿ ਜਿੰਨੀ ਆਪਣੇ ਪਰਿਵਾਰ ਤੋਂ, ਆਪਣੇ ਤੋਂ ਸ਼ੁਰੂ ਕਰੋ ਕਿ ਚਾਈਨਾ ਡੋਰ ਦੀ ਅਗਲੇ ਸਾਲ ਵਰਤੋਂ ਨਾ ਕੀਤੀ ਜਾਵੇ। ਆਪਣੇ ਤੋਂ ਸ਼ੁਰੂ ਕਰੋ, ਲੋਕਾਂ, ਦੋਸਤਾਂ, ਭਰਾਵਾਂ, ਰਿਸ਼ਤੇਦਾਰਾਂ ਨੂੰ ਬੇਨਤੀ ਕਰੋ ਤਾਂ ਕਿ ਹੌਲੀ ਹੌਲੀ ਇਸ ਕੰਮ ਤੇ ਕੰਟਰੋਲ ਪਾਇਆ ਜਾਵੇ। ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਇਹਦੇ ਲਈ ਜਿੱਥੇ ਇੰਨੇ ਆਪਾਂ ਖਰਚਾ ਹੁੰਦਾ ਹੈਗਾ ਪ੍ਰਸ਼ਾਸਨ ਦਾ, ਹਨਾ, ਹੋਰ ਕਿਸੇ ਕਾਰਜਾਂ ਤੇ ਖਰਚਾ ਹੁੰਦਾ, ਕਿ ਬੋਰਡ ਲਗਾਏ ਜਾਣ, ਬੈਨਰ ਲਗਾਏ ਜਾਣ, ਕੋਈ ਸਰਕਾਰੀ ਟੀਮਾਂ ਹੈਗੀਆਂ ਉਹਨਾਂ ਨੂੰ ਭੇਜਿਆ ਜਾਣ। ਅਸੀਂ ਵੀ ਐਨਜੀਓ ਚਲਾਉਂਦੇ ਹੈਗੇ ਆ, ਕੋਈ ਸਾਡੇ ਭਰਾਵਾਂ ਦਾ ਸਾਥ ਲਿੱਤਾ ਜਾਵੇ ਤੇ ਇਸ ਚੀਜ਼ ਦਾ ਪ੍ਰਚਾਰ ਕੀਤਾ ਜਾਵੇ ਕਿ ਤਾਂ ਕਿ ਲੋਕੀ ਜਾਗਰੂਕ ਹੋਣ ਤੇ ਇਸ ਚੀਜ਼ ਨੂੰ ਰੋਕਣ, ਨਾ ਵਰਤਣ ਚਾਈਨਾ ਡੋਰ।
ਬਾਈ, ਕੀ ਨਾਮ ਹੈ ਤੁਹਾਡਾ?
ਮੈਂ ਮਿੱਠੂ ਚੱਢਾ ਆ।
ਅੱਛਾ, ਜਿਹੜਾ ਕਬੂਤਰ ਚਾਈਨਾ ਡੋਰ ਦੀ ਚਪੇਟ 'ਚ ਫਸਿਆ ਸੀ, ਇਹ ਕਦੋਂ ਫਸਿਆ, ਤੁਹਾਨੂੰ ਕਿਵੇਂ ਪਤਾ ਲੱਗਾ ਤੇ ਕਿਵੇਂ ਉਤਾਰਿਆ, ਹੁਣ ਕੀ ਕਹਿਣਾ?
ਅਸੀਂ ਨਾ ਡੀਸੀ ਦਫ਼ਤਰ ਡੀਸੀ ਸਾਹਿਬ ਨੂੰ ਮਿਲਣ ਆਏ ਸੀ ਕਿਸੇ ਕੰਮ ਦੇ ਸਿਲਸਿਲੇ 'ਚ, ਪਰ ਇੱਕ ਜ਼ਿੰਮੇਵਾਰੀ ਦੇ ਤੌਰ ਤੇ ਜਦੋਂ ਇਹਨੂੰ ਮੈਂ ਸੰਵਿਧਾਨ ਦੇਣ ਆਏ ਸੀ ਡੀਸੀ ਸਾਹਿਬ ਨੂੰ, ਜਦੋਂ ਇੱਥੇ ਪੇੜ ਤੇ ਕਬੂਤਰ ਨੂੰ ਲਟਕੇ ਦੇਖਿਆ, ਜੇ ਤਾਂ ਡੋਰ ਦੂਜੀ ਹੁੰਦੀ ਨਾ ਤੇ ਇਹ ਜਿਵੇਂ ਪਰਿੰਦਾ ਪਰ ਮਾਰਦਾ ਸੀ ਇਹ ਕਬੂਤਰ, ਉਹ ਡੋਰ ਨੇ ਟੁੱਟ ਜਾਣਾ ਸੀ।
ਜੀ।
ਪਰ ਪਲਾਸਟਿਕ ਦੀ ਡੋਰ ਉਡਾਉਂਦੇ ਵੀ, ਚਾਈਨਾ ਦੀ ਜਿਹੜੀ ਡੋਰ ਆ ਉਹ ਉੜਦੀ ਵੀ 307 302 ਆ, ਉਹ ਜਦੋਂ ਗਿਰ ਜਾਂਦੀ ਥੱਲੇ ਉਦੋਂ ਵੀ ਟੁੱਟਦੀ ਨਹੀਂ, ਉਹ ਸੰਗਲ ਦਾ ਕੰਮ ਕਰਦੀ ਹੈ।
ਲੱਗਦਾ ਨਹੀਂ ਸਖਤੀ ਨਾਲ ਕਾਰਵਾਈ ਹੋਣੀ ਚਾਹੀਦੀ?
ਮੈਂ ਕਹਿੰਦਾ ਜੀ, ਇਹ ਦੇਖੋ, ਇਹ ਜਿਹੜੇ ਉਡਾ ਰਹੇ ਆ ਉਹਨਾਂ ਤੇ ਕੁਦਰਤ ਨੇ ਮਾਫ ਨਹੀਂ ਕਰਨਾ। ਇਹ ਡੀਸੀ ਸਾਹਿਬ ਨੂੰ ਮੈਂ ਵੈਸੇ ਇਹ ਗੱਲ ਕਹਿਣਾ ਵੀ ਚਾਹੁੰਦਾ ਸੀ ਵੀ ਸਾਰੇ ਕੰਮ ਛੱਡ ਕੇ ਪਹਿਲਾਂ ਉੱਤੇ ਝਾਤੀ ਮਾਰੀਏ ਪੇੜਾਂ ਵੱਲ ਨੂੰ ਕਿ ਜਿਹੜੇ ਪਰਿੰਦੇ ਲਟਕੇ ਉਹਨਾਂ ਨੂੰ ਕਿਹਨੇ ਬਚਾਉਣਾ ਹੈ।
ਤੇ ਲੱਗਦਾ ਜਿੱਥੇ ਬੇਜ਼ੁਬਾਨ ਪਹਿਲਾਂ ਇਸ ਦੀ ਮਾਰ ਚਪੇਟ ਸੀਗੇ, ਹੁਣ ਆਮ ਲੋਕੀ ਵੀ ਕਿਤੇ ਨਾ ਕਿਤੇ ਦੀ ਚਪੇਟ 'ਚ ਆ ਰਹੇ, ਮੂੰਹ ਵੱਢੇ ਜਾ ਰਹੇ।
ਜਿਹੜਾ ਬੰਦਾ ਸਕੂਟਰ, ਮੋਟਰਸਾਈਕਲ, ਕੋਈ ਕੁੜੀ, ਕੋਈ ਬੱਚਾ ਚਲਾਉਂਦਾ ਹੈ, ਜੇ ਉਹਦੇ ਗਲੇ ਦੇ ਵਿੱਚ ਇਹ ਚਾਈਨਾ ਡੋਰ ਪਵੇ ਤਾਂ ਗਲਾ ਲਾਹ ਕੇ ਛੱਡੂਗੀ ਇਹ। ਇਹ ਟੁੱਟਣ ਵਾਲੀ ਨਹੀਂ ਹੈਗੀ। ਔਰ ਪ੍ਰਸ਼ਾਸਨ ਨੂੰ ਇਹਦਾ ਕੰਮ ਹੁਣ ਆਪਾਂ ਲੋਕ ਗੱਲ ਕਰਦੇ, ਹੱਲ ਕੀ ਹੈ? ਹੱਲ ਇਹੀ ਹੈ ਵੀ ਚਾਹੇ ਸਖਤੀ ਨਾਲ ਚਾਹੇ ਪਿਆਰ ਨਾਲ, ਜਿਹਦੇ ਕੋਲੋਂ ਫੜੀ ਜਾਵੇ 302 ਦਾ ਪਰਚਾ ਹੀ ਹੈ ਸਿੱਧਾ।
ਬਾਈ ਜੀ, ਬੈਨ ਹੋਣ ਦੇ ਬਾਵਜੂਦ ਲਗਾਤਾਰ ਵਿਕ ਰਹੀ ਹੈ ਤੇ ਪਰਚੇ ਵੀ ਹੁੰਦੇ ਨੇ, ਪਰ ਨਾਲ ਹੀ ਜ਼ਮਾਨਤ ਹੋ ਜਾਂਦੀ ਹੈ।
ਦੁਕਾਨਦਾਰ, ਜਦੋਂ ਆਪਾਂ ਦੁਕਾਨਦਾਰ, ਆਪਾਂ ਸਾਰੇ ਮੇਰੇ ਹਿਸਾਬ ਨਾਲ ਸਾਰੇ ਕਰਪਟ ਆ। ਜਦੋਂ ਆਪਾਂ ਕਿਸੇ ਨੂੰ ਦੇਣ ਲਈ ਅਲਾਉ ਕਰਦੇ ਆ, ਕੋਈ ਡਰ ਹੈ ਹੀ ਨਹੀਂ ਪ੍ਰਸ਼ਾਸਨ ਦਾ।
ਤੇ ਲੱਗਦਾ ਜਿਹੜੇ ਕੈਂਟਰ ਭਰ ਭਰ ਕੇ ਆਉਂਦੇ ਚਾਈਨਾ ਤੋਂ, ਉੱਥੇ ਬੈਨ ਲੱਗਣਾ ਚਾਹੀਦਾ ਹੈ।
ਮੈਂ ਕਹਿੰਦਾ ਜੀ, ਚਾਈਨਾ ਡੋਰ ਜਿਹਦੇ ਹੱਥ 'ਚ ਫੜੀ ਜਾਵੇ। ਔਰ ਤੁਹਾਨੂੰ ਇੱਕ ਗੱਲ ਦੱਸਦਾ, ਇਹਨੂੰ ਪਰਪਸ ਕੀਤਾ ਜਾਂਦਾ, ਜਿਹੜਾ ਮੱਛੀਆਂ ਫੜਦੇ ਆ ਨਾ, ਇਹਦੇ ਉੱਤੇ ਲਿਖਿਆ ਜਾਂਦਾ ਵੀ ਇਹ ਮੱਛੀਆਂ ਫੜਨ ਲਈ ਡੋਰ ਹੈ। ਮੈਂ ਕਹਿੰਦਾ ਮੱਛੀਆਂ ਫੜਨ ਵਾਲਾ ਜਾਲ ਹੈ ਨਾ, ਉਹ ਜਾਲ ਹੀ ਬਦਲ ਦਿਓ।
ਬਾਈ ਜੀ, ਤੁਸੀਂ ਗੱਲ ਨਹੀਂ ਫੋਲੋ ਕੀਤੀ। ਜਿਹੜੇ ਲੱਗਦਾ ਜਿਹੜੇ ਕੈਂਟਰ ਪਿੱਛੋਂ ਭਰ ਭਰ ਕੇ ਆਉਂਦੇ, ਉੱਥੇ ਰੋਕ ਲੱਗਣੀ ਚਾਹੀਦੀ ਹੈ।
ਬਿਲਕੁਲ ਰੋਕ ਲੱਗਣੀ ਚਾਹੀਦੀ ਹੈ ਸਰਕਾਰ। ਮੈਂ ਦੇਖੋ,
ਅਫਸਰਾਂ ਦੀ ਮਿਲੀ ਭਗਤ ਤਾਂ ਹੀ ਆ ਰਹੀ ਡੋਰ।
ਇਹ ਮਿਲੀ ਭਗਤ ਦਾ ਤਾਂ ਪਤਾ ਨਹੀਂ, ਕਰਪਸ਼ਨ ਦੇਖੋ, ਜਿੱਦਣ ਇਹ ਕਰਪਸ਼ਨ ਦਾ ਪਾਰਟ ਹੈ, ਆਪਾਂ ਸਿੱਧਾ ਕਿਸੇ ਦੇ ਉੱਤੇ ਬਲੇਮ ਨਹੀਂ ਲਾ ਸਕਦੇ, ਪਰ ਗਵਰਨਮੈਂਟ ਨੂੰ ਚਾਹੀਦਾ ਸਖਤਾਈ ਦੇ ਨਾਲ ਬਾਰਡਰ ਸੀਲ ਕਰਕੇ ਇਹਨੂੰ ਚੈੱਕ ਕੀਤਾ ਜਾਵੇ।